ਹਾਂਜੀ, ਤੇ ਜਿਹੜੇ ਵੀ ਭਾਈ ਭੈਣ ਵੀਡੀਓ ਦੇਖਦੇ ਆ ਨਾ, ਵੀਡੀਓ ਨੂੰ ਪੂਰੀ ਦੇਖਿਆ ਕਰੋ ਪਲੀਜ਼ ਤੇ ਸਕਿਪ ਨਾ ਕਰਿਆ ਕਰੋ। ਤੇ ਆਪਾਂ ਕੋਈ ਨਾ ਕੋਈ ਛੋਟੀ ਮੋਟੀ ਜਾਣਕਾਰੀ ਦਿੰਦੇ ਹੀ ਰਹਿੰਦੇ ਆ, ਜਿਵੇਂ ਆਪਣੇ ਨਾਰਮਲ ਘਰੇਲੂ ਘਰ ਦੇ ਵਿੱਚ ਵੀ ਆਪਾਂ ਆਹ ਕਰ ਸਕਦੇ ਆ, ਆਪਾਂ ਇਹਦੇ ਨਾਲ ਆਹ ਫਾਇਦਾ ਹੋ ਜਾਊਗਾ, ਇਹਦੇ ਨਾਲ ਆਹ ਫਾਇਦਾ ਹੋਊਗਾ। ਆਪਾਂ ਛੋਟੀਆਂ ਮੋਟੀਆਂ ਟਿਪਸ ਦਿੰਦੇ ਰਹਿੰਦੇ ਆ। ਤੇ ਜਰੂਰ ਵੀਡੀਓ ਪੂਰੀ ਦੇਖਿਆ ਕਰੋ, ਲਾਈਕ ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ ਪਲੀਜ਼, ਸ਼ੇਅਰ ਕਰ ਦਿਆ ਕਰੋ ਦੱਬ ਕੇ। ਤੇ ਉਹ ਵਾਲਾ ਜ਼ਰੂਰ ਮੰਗਵਾਇਓ, ਉਹ ਮੀਸ਼ੋ ਤੋਂ ਮਿਲਦਾ ਏ ਤੇ ਆਪਾਂ ਉੱਪਰ ਲਾ ਵੀ ਦੇਵਾਂਗੇ। ਤੇ ਬਹੁਤ ਵਧੀਆ ਚੀਜ਼ ਆ ਉਹ, ਕੋਈ ਮਹਿੰਗੀ ਨਹੀਂ ਗੀ, ਸਸਤੀ ਆ ਬਿਲਕੁਲ ਹੀ, ਤੇ ਬਹੁਤ ਹੀ ਬਹੁਤ ਵਧੀਆ ਚੀਜ਼ ਆ। ਜਿਵੇਂ ਆਪਣੇ ਵਾਛੜ ਆਉਣ ਲੱਗ ਜਾਂਦੀ ਆ ਬਾਰਾਂ ਦੇ ਥੱਲੋਂ ਦੀ, ਕਹਿ ਦਿੰਦੇ ਵੀ ਵਾਛੜ ਆ ਗਈ, ਮੀਂਹ ਆ ਗਿਆ, ਇਹਦੇ ਨਾਲ ਪਾਣੀ ਵੀ ਨਹੀਂ ਅੰਦਰ ਆਉਂਦਾ ਬਿਲਕੁਲ ਵੀ। ਬਹੁਤ ਵਧੀਆ ਚੀਜ਼ ਆ, ਸਾਨੂੰ ਤਾਂ ਬਹੁਤ ਵਧੀਆ ਲੱਗੀ। ਜਿਸ ਦਿਨ ਦੀ ਅਸੀਂ ਲਵਾਈ ਹੋਈ ਹੈ ਨਾ, ਤੇ ਟੈਨਸ਼ਨ ਫ੍ਰੀ ਆ, ਕੋਈ ਕਿਰਲੀ, ਮੱਛਰ, ਮੱਖੀਆਂ ਕੁਝ ਵੀ ਨਹੀਂ ਆ ਰਿਹਾ, ਕਿਉਂਕਿ ਨੀਚੇ ਆਪਣੇ ਗੇਟਾਂ ਦੀ ਜਗ੍ਹਾ ਰਹਿ ਹੀ ਜਾਂਦੀ। ਆਪਾਂ ਕਿੰਨਾ ਵੀ ਕਹਿ ਦਈਏ ਵੀ ਆਪਣੇ ਗੇਟ ਨੀਚੇ ਤੱਕ ਲੱਗੇ ਹੋਏ ਆ, ਥੋੜੀ ਮੋਟੀ ਜਗ੍ਹਾ ਜ਼ਰੂਰ ਰਹਿ ਜਾਂਦੀ ਆ, ਤੇ ਇਹਦੇ ਨਾਲ ਬਿਲਕੁਲ ਵੀ ਜਗ੍ਹਾ ਰਹਿੰਦੀ ਨਹੀਂ। ਤੇ ਜ਼ਰੂਰ ਲਵਾਇਓ। ਜਾਂ ਮਿੱਟੀ ਘੱਟਾ ਵੀ ਕੁਝ ਨਹੀਂ ਆਉਂਦਾ ਤੇ ਸੱਪ ਵੀ ਨਹੀਂ ਆਉਂਦਾ ਬਾਹਰ, ਉਹਦੇ ਵਿੱਚ ਦੀ ਕੁਝ ਲੰਘਦਾ ਹੀ ਨਹੀਂ। ਆਪਾਂ ਇੱਕ ਚੀਜ਼ ਲਾਈ ਹੈ ਗੇਟਾਂ ਦੇ ਥੱਲੇ ਤੇ ਉਹ ਤੁਹਾਨੂੰ ਦਿਖਾਉਣੇ ਆ, ਤੇ ਤੁਸੀਂ ਵੀ ਜ਼ਰੂਰ ਲਾਇਓ, ਕਿਉਂਕਿ ਸਾਉਣ ਭਾਦੋਂ ਦੇ ਵਿੱਚ ਨਾ ਆਪਾਂ ਨੂੰ ਪਤਾ ਹੀ ਹੈ ਜੀ, ਸੱਪ ਜਾਂ ਹੋਰ ਕਿਰਲੀਆਂ, ਬੋਲੇ ਕੀੜੇ ਮਕੌੜੇ ਆ ਅੰਦਰ ਵੜ ਜਾਂਦੇ ਆ ਕੇ, ਉਹਦੇ ਨਾਲ ਕੋਈ ਚੀਜ਼ ਅੰਦਰ ਨਹੀਂ ਵੜੂਗੀ। ਤੁਹਾਨੂੰ ਦਿਖਾ ਦਿੰਨੇ ਆ, ਤੁਸੀਂ ਜ਼ਰੂਰ ਕਰਵਾਇਓ। ਆਹ ਦੇਖੋ ਜੀ, ਅੱਜ ਬੱਦਲਵਾਈ ਹੈ, ਕਿੰਨਾ ਸੋਹਣਾ ਵਿਊ ਹੈ। ਆਹ ਦੇਖੋ ਬੱਦਲਾਂ ਬਹੁਤ ਸੋਹਣੇ ਲੱਗਦੇ ਆ, ਪਰ ਮੀਂਹ ਤਾਂ ਆਇਆ ਹੀ ਨਹੀਂ। ਬੱਦਲ ਬਹੁਤ ਸੋਹਣੇ ਬਣੇ ਪਏ। ਆਹ ਦੇਖੋ ਜੀ, ਇੱਧਰ ਸਾਡੇ ਨਾਲ ਲੱਗਿਆ ਹੋਇਆ ਝੋਨਾ ਦਿਖਾਉਂਦੇ ਤੁਹਾਨੂੰ। ਬਹੁਤ ਸੋਹਣਾ ਵਿਊ ਬਣਿਆ ਪਿਆ। ਦੇਖੋ ਜੀ ਬੱਦਲ ਕਿੰਨੇ ਸੋਹਣੇ ਬੱਦਲ ਲੱਗਦੇ। ਬੱਦਲ ਬਣੇ ਤਾਂ ਪਏ ਆ, ਪਰ ਦੇਖੋ ਮੀਂਹ ਆ ਜੇ ਤਾਂ ਆ ਜੇ, ਤੇ ਨਾ ਆਏ ਤਾਂ ਨਾ ਹੀ ਆਏ। ਬੱਦਲ ਤਾਂ ਰੋਜ਼ ਹੀ ਆ ਜਾਂਦੇ, ਪਰ ਮੀਂਹ ਨਹੀਂ ਆਉਂਦਾ। ਗਰਮੀ ਵੀ ਬਹੁਤ ਹੋਈ ਪਈ ਹੈ। ਤੇ ਉਹ ਗੇਟਾਂ ਵਾਲਾ ਨਾ ਜ਼ਰੂਰ ਲਵਾਇਓ, ਜਿਹੜਾ ਵੀ ਭਾਈ ਭੈਣ ਦੇਖੂਗਾ ਵੀਡੀਓ ਉਹ ਜ਼ਰੂਰ ਲਵਾਵੇ, ਕਿਉਂਕਿ ਬਹੁਤ ਵਧੀਆ ਚੀਜ਼ ਆ। ਇਹਦੇ ਨਾਲ ਨਾ ਬਿਲਕੁਲ ਵੀ ਕੋਈ ਚੀਜ਼ ਨਹੀਂ ਆਉਂਦੀ, ਕਿਉਂਕਿ ਕੀੜੇ ਮਕੌੜੇ ਬਹੁਤ ਜ਼ਿਆਦਾ ਆਉਂਦੇ ਆ। ਆਹ ਦੇਖੋ ਜੀ, ਆਪਾਂ ਲਵਾਇਆ ਹੋਇਆ ਗੇਟਾਂ ਦੇ ਥੱਲੇ, ਸਾਰੇ ਗੇਟਾਂ ਥੱਲੇ ਲਾ ਲਿਆ ਇਹ। ਇਹਦੇ ਨਾਲ ਕੋਈ ਮਿੱਟੀ ਘੱਟਾ ਵੀ ਨਹੀਂ ਆਉਂਦਾ ਅੰਦਰ। ਆਹ ਦੇਖੋ ਜੀ, ਬਿਲਕੁਲ ਕੋਈ ਚੀਜ਼ ਨਹੀਂ ਵੜਦੀ। ਪਹਿਲਾਂ ਨਾ ਐਂ ਹੋ ਜਾਂਦਾ ਸੀਗਾ ਕਿ ਸੱਪ ਨਾ ਆ ਜਾਣ ਜਾਂ ਕੋਈ ਕਿਰਲੀਆਂ ਵਾਧੂ ਆ ਜਾਂਦੀਆਂ, ਇਹਦੇ ਨਾਲ ਕੋਈ ਵੀ ਚੀਜ਼ ਨਹੀਂ ਆਉਂਦੀ। ਆ ਦੇਖੋ ਜੀ, ਜ਼ਰੂਰ ਲਵਾਇਓ। ਹਾਂਜੀ, ਤੇ ਆਹ ਆਪਾਂ ਜਿਹੜੇ ਤੁਹਾਨੂੰ ਦਿਖਾਏ ਆ ਵੀ ਗੇਟਾਂ ਦੇ ਥੱਲੇ ਲਾਉਣ ਵਾਲੇ, ਇਹ ਮੈਨੂੰ ਲੱਗਿਆ ਕਿ ਕਈ ਵਾਰ ਪੂਰੀ ਤਰ੍ਹਾਂ ਸਮਝ ਨਹੀਂ ਲੱਗਦੀ ਤੇ ਆਪਾਂ ਨਾ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ, ਦੋਨੋਂ ਸਾਈਡ ਤੇ ਨਾ ਆਹ ਵਾਲੀ ਗੁੱਦ ਜੀ ਆ ਤੇ ਆਹ ਇਦਾਂ ਕਰਕੇ ਸਲਿੱਟ ਕਰਕੇ ਆਪਾਂ ਗੇਟ ਦੇ ਨੀਚੇ ਲਾ ਦੇਣਾ ਤੇ ਬਹੁਤ ਵਧੀਆ ਚੀਜ਼ ਆ, ਜ਼ਰੂਰ ਮੰਗਵਾ ਕੇ ਲਾਇਓ। ਆਪਾਂ ਤੁਹਾਨੂੰ ਇਸ ਕਰਕੇ ਇਹ ਥੋੜਾ ਜਿਹਾ ਵੱਧ ਗਿਆ ਸੀਗਾ, ਇੱਕ ਗੇਟ ਆਪਣਾ ਛੋਟਾ ਏ, ਬਾਕੀ ਤਾਂ ਪੂਰੇ ਆ ਗਏ ਸੀਗੇ ਤੇ ਆਹ ਪਹਿਲਾਂ ਕੱਟ ਦਿੱਤਾ ਸੀਗਾ। ਤੇ ਬਹੁਤ ਵਧੀਆ ਚੀਜ਼ ਆ, ਆਪਾਂ ਜਿਹੜੀ ਘਰੇ ਆਪਾਂ ਨੂੰ ਵਧੀਆ ਲੱਗੀ ਆਪਾਂ ਉਹੀ ਦੱਸਦੇ ਆ ਕਿਸੇ ਨੂੰ ਵੀ ਆਹ ਵਾਲੀ ਚੀਜ਼ ਤੁਸੀਂ ਵੀ ਟਰਾਈ ਕਰਕੇ ਦੇਖ ਲਿਓ। ਇਹ ਆਇਆ ਹੁਣ ਆਹ ਸੱਪ ਸੁੱਪ ਕਿੰਨੇ ਨਿਕਲਦੇ ਆ, ਸਾਉਣ ਭਾਦੋਂ ਦਾ ਮਹੀਨਾ ਚੱਲ ਰਿਹਾ ਤੇ ਇਹਦੇ ਨਾਲ ਸੇਫਟੀ ਆ ਪੂਰੀ, ਕੋਈ ਮੱਛਰ ਕਿਰਲੀ ਮੱਖੀ ਕੁਛ ਨਹੀਂ ਆਉਂਦਾ ਤੇ ਇਹ ਜ਼ਰੂਰ ਲਵਾਇਓ, ਬਹੁਤ ਵਧੀਆ ਚੀਜ਼ ਹੈ।